ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦੀ ਲਿਖੀ ਹੋਈ ਕਹਾਣੀ ਨਵਾਂ ਮਾਸਟਰ। ਮੇਰੇ ਪਿਆਰੇ ਬੱਚਿਓ, ਇਸ ਤੋਂ ਪਹਿਲਾਂ ਕਿ ਅੱਜ ਦੀ ਪੜ੍ਹਾਈ ਸ਼ੁਰੂ ਕੀਤੀ ਜਾਵੇ, ਕੁਝ ਦਿਲ ਦੀਆਂ ਗੱਲਾਂ ਮੈਂ ਤੁਹਾਨੂੰ ਸੁਣਾਉਣੀਆਂ ਚਾਹੁੰਦਾ ਹਾਂ, ਜਾਂ ਇਉਂ ਸਮਝ ਲਓ ਕਿ ਆਪਣੇ ਸੀਨੇ ਦੇ ਕੁਝ ਜ਼ਖਮ ਤੁਹਾਡੇ ਸਾਹਮਣੇ ਨੰਗੇ ਕਰਨਾ ਚਾਹੁੰਦਾ ਹਾਂ। ਕੀ ਤੁਸੀਂ ਮੇਰੀਆਂ ਗੱਲਾਂ ਧਿਆਨ ਨਾਲ ਸੁਣੋਗੇ? ਮੈਂ ਤੁਹਾਡਾ ਬਹੁਤਾ ਵਕਤ ਨਹੀਂ ਲਵਾਂਗਾ, ਬੜੇ ਸੰਖੇਪ ਵਿੱਚ ਦੱਸਾਂਗਾ। ਵੀਹਾਂ ਬਾਈਆਂ ਮੁੰਡਿਆਂ ਦੀ ਪ੍ਰਾਇਮਰੀ ਕਲਾਸ, ਜਿਸ ਨੇ ਹੁਣੇ-ਹੁਣੇ ਉੱਧੜ ਧੂਮੀ ਚੱਕੀ ਹੋਈ ਸੀ, ਸੰਨਾਟੇ ਵਿੱਚ ਆ ਗਈ, ਜਿਵੇਂ ਜੰਝ ਨਾਲ ਜਾਂਦਿਆਂ ਕਿਸੇ ਨੂੰ ਅਰਥੀ ਨਜ਼ਰੀ ਪੈ ਜਾਵੇ। ਮਾਸਟਰ ਦੇ ਗਲੇ ਵਿੱਚ ਸੋਜ ਤੇ ਅੱਖਾਂ ਵਿੱਚ ਵਿਸ਼ਾਦ ਦਾ ਗੂੜ੍ਹਾ ਰੰਗ ਸੀ। ਮੈਨੂੰ ਇਸ ਸਕੂਲ ਵਿੱਚ ਭਰਤੀ ਹੋਇਆਂ ਤਿੰਨ ਦਿਨ ਹੋਏ ਨੇ, ਮਾਸਟਰ ਬੋਲਦਾ ਗਿਆ, ਤੇ ਬਰਾਬਰ ਤਿੰਨਾਂ ਦਿਨਾਂ ਤੋਂ ਮੈਂ ਤੁਹਾਡਾ ਰੰਗ ਢੰਗ ਵੇਖ ਰਿਹਾ ਹਾਂ। ਤੁਹਾਡੇ ਵਿੱਚੋਂ ਹਰ ਇੱਕ ਮੁੰਡਾ ਮੈਨੂੰ ਜਾਂ ਤਾਂ ਨਫ਼ਰਤ ਨਾਲ ਵੇਖਦਾ ਹੈ ਜਾਂ ਲਾਪਰਵਾਹੀ ਨਾਲ। ਮੈਂ ਇਸ ਗੱਲੋਂ ਵੀ ਜਾਣੂ ਹਾਂ ਕਿ ਕਲਾਸ ਵਿੱਚ ਬੈਠੇ-ਬੈਠੇ ਤੁਸੀਂ ਕੀ ਕੁਝ ਕਹਿੰਦੇ ਰਹਿੰਦੇ ਹੋ ਮੇਰੀ ਬਾਬਤ। ਤੁਸੀਂ ਮੈਨੂੰ ਉਸੇ ਨਜ਼ਰ ਨਾਲ ਤੱਕਦੇ ਹੋ ਜਿਸ ਨਾਲ ਹੰਸਾਂ ਦੀ ਉਹ ਡਾਰ ਜਿਸ ਵਿੱਚ ਕੋਈ ਕਾਂ ਕਿਤੋਂ ਆ ਰਲਿਆ ਹੋਵੇ। ਪਰ ਬੱਚਿਓ, ਇਹ ਕਸੂਰ ਤੁਹਾਡਾ ਨਹੀਂ, ਮੇਰਾ ਹੈ, ਕਿਉਂਕਿ ਮੇਰਾ ਹੁਲੀਆ ਬੜਾ ਨਾਮਕੂਲ ਜਿਹਾ, ਮੇਰੇ ਕੱਪੜੇ ਮੈਲੇ ਤੇ ਟਾਕੀਆਂ ਵਾਲੇ ਨੇ, ਮੇਰੀ ਹਜਾਮਤ ਵਧੀ ਹੋਈ ਹੈ ਤੇ ਮੇਰੇ ਵਿੱਚ ਟੀਚਰਾਂ ਵਾਲਾ ਕੋਈ ਵੀ ਖੂਬੀ ਨਹੀਂ। ਮੇਰੇ ਵੱਲ ਤੱਕ ਕੇ ਤੁਸੀਂ ਖੂਬ ਆਪੋ ਵਿੱਚ ਹੱਸਦੇ ਗੁਟਕਦੇ ਹੋ, ਜਿਵੇਂ ਇੱਕ ਦੂਜੇ ਨੂੰ ਕਹਿ ਰਹੇ ਹੋਵੋ ਕਿ ਇਹ ਬਣਮਾਹਣ ਜਿਹਾ ਕਿੱਥੋਂ ਆ ਗਿਆ ਸਾਡੇ ਵਿੱਚ। ਤੇ ਤੁਹਾਡਾ ਅਜਿਹਾ ਸੋਚਣਾ ਹੈ ਵੀ ਤਾਂ ਠੀਕ, ਜਦ ਕਿ ਮੇਰੇ ਵਿੱਚ ਕੋਈ ਵੀ ਐਸੀ ਸਿਫਤ ਨਹੀਂ ਜਿਹੜੀ ਤੁਹਾਡੀਆਂ ਅੱਖਾਂ ਨੂੰ ਸੁਖਾ ਸਕੇ। ਪਰ ਮੇਰੇ ਕੋਲ ਇੱਕ ਐਸੀ ਚੀਜ਼ ਵੀ ਹੈ ਜਿਸ ਉੱਤੇ ਹਜੇ ਤੀਕ ਤੁਹਾਡੀ ਨਜ਼ਰ ਨਹੀਂ ਪਈ, ਤੇ ਅੱਜ ਮੈਂ ਉਹੀ ਚੀਜ਼ ਤੁਹਾਨੂੰ ਦਿਖਲਾਣੀ ਚਾਹੁੰਦਾ ਹਾਂ। ਜਿਸ ਨੂੰ ਦਿਖਾ ਲੈਣ ਤੋਂ ਬਾਅਦ ਵੀ ਮੈਂ ਤੁਹਾਡੀਆਂ ਰੁਚੀਆਂ ਨੂੰ ਨਾ ਖਿੱਚ ਸਕਿਆ ਤਾਂ ਫਿਰ ਕੁਰਸੀ ਕਿਸੇ ਹੋਰ ਟੀਚਰ ਲਈ ਖਾਲੀ ਕਰਕੇ ਚਲਾ ਜਾਵਾਂਗਾ ਜਿਹੜਾ ਤੁਹਾਡੀਆਂ ਨਜ਼ਰਾਂ ਨੂੰ ਚੰਗਾ ਲੱਗ ਸਕੇ। ਵੀਹ ਬਾਈ ਮੁੰਡੇ, ਜਿਨ੍ਹਾਂ ਨੇ ਘੰਟੀ ਵੱਜਣ ਤੋਂ ਲੈ ਕੇ ਹੁਣ ਤੀਕ ਕਲਾਸਰੂਮ ਵਿੱਚ ਮੱਛੀ ਵੇਚਣੀ ਸ਼ੁਰੂ ਕੀਤੀ ਹੋਈ ਸੀ, ਇੰਜ ਖਾਮੋਸ਼ ਹੋ ਗਏ ਕਿ ਹੱਥੋਂ ਡਿੱਗੀ ਪੈਨਸਲ ਦੀ ਆਵਾਜ਼ ਵੀ ਸੁਣੀ ਜਾ ਸਕਦੀ ਸੀ। ਸਾਰੇ ਹੀ ਬੁੱਤ ਬਣੇ ਹੋਏ ਸਨ। ਸ਼ਰਾਰਤਾਂ ਸਭ ਨੂੰ ਭੁੱਲ ਚੁੱਕੀਆਂ ਸਨ। ਨਵੇਂ ਮਾਸਟਰ ਦੀਆਂ ਸਾਂਗਾਂ ਲਾਹੁਣ ਦਾ ਕਿਸੇ ਨੂੰ ਵੀ ਚੇਤਾ ਨਹੀਂ ਸੀ ਰਿਹਾ। ਹਰ ਇੱਕ ਅੱਖ ਮਾਸਟਰ ਦੇ ਮੂੰਹੋਂ ਨਿਕਲੇ ਹੋਏ ਹਰ ਇੱਕ ਸ਼ਬਦ ਨੂੰ ਮੁੰਡੇ ਪੂਰੇ ਠਰਮੇ ਤੇ ਖਿਆਲ ਨਾਲ ਸੁਣ ਰਹੇ ਸਨ। ਸਬਕ ਪੜ੍ਹਨ ਪੜ੍ਹਾਉਣ ਦਾ ਵੀ ਕਿਸੇ ਨੂੰ ਖਿਆਲ ਤੱਕ ਨਹੀਂ ਸੀ ਰਿਹਾ। ਤੁਸੀਂ ਸੋਚਦੇ ਹੋਵੋਗੇ, ਮਾਸਟਰ ਬੋਲਦਾ ਗਿਆ, ਕਿ ਮੇਰੇ ਵਰਗੇ ਇੱਕ ਕੰਗਾਲ ਸ਼ਰਨਾਰਥੀ ਨੂੰ ਕਿਸ ਤਰ੍ਹਾਂ ਸਕੂਲ ਦੇ ਮੁੰਡੇ ਪੜ੍ਹਾਉਣ ਦੀ ਨੌਕਰੀ ਮਿਲ ਗਈ।
ਤੁਸੀਂ ਹੀ ਕੀ, ਸਾਰੇ ਇਹੋ ਸੋਚਦੇ ਨੇ। ਪਰਸੋਂ ਜਿਸ ਵੇਲੇ ਮੈਂ ਪਹਿਲੇ ਦਿਨ ਸਕੂਲ ਦਾਖਲ ਹੋਣ ਲੱਗਾ ਤਾਂ ਚਪੜਾਸੀ ਨੇ ਇਹ ਕਹਿ ਕੇ ਮੈਨੂੰ ਗੇਟ ਉੱਤੇ ਰੋਕ ਲਿਆ ਸੀ, "ਅਬੇ ਓ, ਕੌਣ ਹੈ ਤੁਮ, ਕਿੱਧਰ ਜਾ ਰਹੇ ਹੋ?" ਤੇ ਜਦ ਮੈਂ ਦੱਸਿਆ ਕਿ ਮੈਂ ਕੌਣ ਹਾਂ ਤਾਂ ਉਹ ਹੱਕਾ ਬੱਕਾ ਰਹਿ ਗਿਆ। ਫਿਰ ਵੀ ਉਸ ਮੈਨੂੰ ਅੰਦਰ ਨਾ ਲੰਘਣ ਦਿੱਤਾ ਜਦ ਤੱਕ ਹੈੱਡ ਮਾਸਟਰ ਪਾਸੋਂ ਪੁੱਛ ਕੇ ਨਾ ਆਇਆ। ਪਰ ਬੱਚਿਓ, ਇਸ ਮਾਮਲੇ ਪਿੱਛੇ ਇੱਕ ਰਾਜ ਹੈ ਤੇ ਉਹੀ ਰਾਜ ਅੱਜ ਮੈਂ ਤੁਹਾਨੂੰ ਦੱਸਣ ਲੱਗਾ ਹਾਂ। ਕੀ ਮਾਸਟਰ ਜੀ? ਕਲਾਸ ਵਿੱਚੋਂ ਕਈ ਆਵਾਜ਼ਾਂ ਉੱਠੀਆਂ ਬੜੇ ਅਦਬ ਲਹਿਜ਼ੇ ਵਿੱਚ, ਜਿਵੇਂ ਮਾਸਟਰ ਦੇ ਵਾਕਾਂ ਨੇ ਸਭਨਾਂ ਦੀ ਕਾਇਆ ਕਲਪ ਕਰ ਦਿੱਤੀ ਹੋਵੇ। ਆਰਾਮ ਨਾਲ ਸੁਣੋ, ਮਾਸਟਰ ਨੇ ਹੱਥ ਦੇ ਇਸ਼ਾਰੇ ਨਾਲ ਸਭ ਨੂੰ ਚੁੱਪ ਕਰਾਂਦਿਆਂ ਕਿਹਾ। ਭਾਵੇਂ ਮੈਂ ਜਾਣਦਾ ਸਾਂ ਕਿ ਇਸ ਨੌਕਰੀ ਦੀ ਯੋਗਤਾ ਮੇਰੇ ਵਿੱਚ ਨਹੀਂ, ਕਿਉਂਕਿ ਮੈਂ ਇਸ ਤੋਂ ਪਹਿਲਾਂ ਕਦੀ ਵੀ ਇਹ ਕੰਮ ਨਹੀਂ ਕੀਤਾ। ਗੱਲ ਹੈ ਵੀ ਸੱਚੀ ਕਿ ਵਪਾਰੀ ਆਦਮੀ ਨੂੰ ਕੀ ਪਤਾ ਮੁੰਡੇ ਕਿੱਦਾਂ ਪੜ੍ਹਾਈਦੇ ਨੇ, ਪਰ ਬੱਚਿਓ, ਸੱਚ ਜਾਣਨਾ ਮੈਂ ਮਜਬੂਰ ਹੋ ਇਹ ਨੌਕਰੀ ਅਖਤਿਆਰ ਕੀਤੀ ਹੈ ਤੇ ਉਹ ਵੀ ਪੂਰੇ ਸਾਲ ਭਰ ਦੀ ਭੱਜ ਦੌੜ ਤੋਂ ਬਾਅਦ। ਮੇਰੇ ਸਾਹਮਣੇ ਇੱਕ ਬਦਨਸੀਬ ਜ਼ਿੰਦਗੀ ਨੂੰ ਬਚਾਉਣ ਦਾ ਸਵਾਲ ਸੀ, ਜਿਹੜਾ ਮੈਨੂੰ ਕਿਸੇ ਕਰਵਟ ਵੀ ਚੈਨ ਨਹੀਂ ਸੀ ਲੈਣ ਦਿੰਦਾ। ਨਹੀਂ ਤੇ ਮੈਂ ਜੇ ਆਪਣਾ ਖਾਨਦਾਨੀ ਧੰਦਾ ਸ਼ੁਰੂ ਕਰ ਦਿੰਦਾ ਤਾਂ ਜ਼ਿਆਦਾ ਫਾਇਦੇ ਵਿੱਚ ਰਹਿੰਦਾ। ਮੇਰੇ ਕਈਆਂ ਹਮਵਤਨਾਂ ਨੇ ਮਾਮੂਲੀ ਜਿਹੇ ਸਰਮਾਏ ਨਾਲ ਕਾਰੋਬਾਰ ਸ਼ੁਰੂ ਕੀਤੇ ਤੇ ਅੱਜ ਬੜੇ ਆਰਾਮ ਦੀ ਜ਼ਿੰਦਗੀ ਬਸਰ ਕਰ ਰਹੇ ਨੇ। ਮੇਰੇ ਕੋਲ ਜਿਹੜਾ ਥੋੜ੍ਹਾ ਬਹੁਤਾ ਸਰਮਾਇਆ ਸੀ, ਜੇ ਮੈਂ ਉਸ ਨੂੰ ਕਿਸੇ ਵਪਾਰ ਤੇ ਲਾ ਕੇ ਬੈਠ ਜਾਂਦਾ ਤਾਂ ਅੱਜ ਮੈਨੂੰ ਇਹ ਦਿਨ ਨਾ ਵੇਖਣੇ ਪੈਂਦੇ। ਪਰ ਕੀ ਕਰਦਾ, ਮੈਨੂੰ ਤਾਂ ਸਕੂਲ ਦੀ ਨੌਕਰੀ ਲੋੜੀਂਦੀ ਸੀ, ਜਿਸ ਤੋਂ ਬਿਨਾਂ ਉਸ ਅਭਾਗਣੀ ਦੀ ਜਾਨ ਨਹੀਂ ਸੀ ਬਚ ਸਕਦੀ। ਇਸੇ ਮਾਸਟਰ ਨੂੰ ਰੁਕਣਾ ਪਿਆ ਜਦ ਫੇਰ ਆਵਾਜ਼ਾਂ ਆਉਣ ਲੱਗੀਆਂ, ਕੌਣ ਸੀ ਮਾਸਟਰ ਜੀ ਉਹ ਜਨਾਨੀ? ਕਿਸ ਤਰ੍ਹਾਂ ਮਾਸਟਰ ਜੀ? ਸੁਣੋ, ਦੱਸਦਾ ਹਾਂ। ਮਾਸਟਰ ਨੇ ਇੱਕ ਵਾਰੀ ਫੇਰ ਉਹਨਾਂ ਨੂੰ ਬੋਲਣ ਤੋਂ ਰੋਕਿਆ। ਉਹ ਮੇਰੀ ਧਰਮ ਪਤਨੀ ਹੈ, ਜਿਹੜੀ ਤਿੰਨਾਂ ਪੁੱਤਰਾਂ ਨੂੰ ਗਵਾ ਆਈ ਹੈ। ਫੇਰ ਸਵਾਲ ਸ਼ੁਰੂ ਹੋ ਗਏ, ਤਿੰਨਾਂ ਪੁੱਤਰਾਂ ਨੂੰ ਕਿਵੇਂ ਮਾਸਟਰ ਜੀ? ਠਹਿਰੋ, ਮਾਸਟਰ ਨੇ ਫਿਰ ਰੋਕਿਆ। ਅਸੀਂ ਜ਼ਿਲ੍ਹਾ ਮੁਲਤਾਨ ਤੋਂ ਆਏ ਹਾਂ, ਉੱਥੇ ਮੇਰਾ ਲੱਖਾਂ ਦਾ ਵਪਾਰ ਸੀ। ਮੈਨੂੰ ਗੁਮਾਨ ਤੱਕ ਨਹੀਂ ਸੀ ਕਿ ਇਤਨੀ ਜਲਦੀ ਅਸੀਂ ਫਸਾਦਾਂ ਦੀ ਲਪੇਟ ਵਿੱਚ ਆ ਜਾਵਾਂਗੇ। ਸਾਡੇ ਮੁਸਲਮਾਨ ਗੁਆਂਢੀਆਂ ਨੇ ਕੁਰਾਨ ਨੂੰ ਹੱਥਾਂ ਵਿੱਚ ਲੈ ਕੇ ਸਾਨੂੰ ਯਕੀਨ ਦਿਵਾਇਆ ਸੀ ਕਿ ਉਹ ਕਿਸੇ ਨੂੰ ਸਾਡੇ ਵੱਲ ਨਹੀਂ ਤੱਕਣ ਦੇਣਗੇ, ਪਰ ਮਾਮਲਾ ਜਦ ਉਹਨਾਂ ਦੇ ਹੱਥੋਂ ਹੀ ਨਿਕਲ ਗਿਆ ਤਾਂ ਉਹ ਵਿਚਾਰੇ ਕੀ ਕਰਦੇ। ਬਾਹਰਲੇ ਹਜੂਮ ਨੇ ਪਲ ਝਲ ਵਿੱਚ ਤਬਾਹੀ ਫੇਰ ਦਿੱਤੀ। ਵਿਚਾਰੀ ਨੇ ਸਵੇਰੇ ਆਪਣੇ ਹੱਥੀਂ ਨੁਹਾ ਧੁਆ ਕੇ ਤੇ ਖੁਆ ਪਿਆ ਕੇ ਤਿੰਨਾਂ ਨੂੰ ਸਕੂਲ ਤੋਰਿਆ ਸੀ। ਸਕੂਲੋਂ ਛੁੱਟੀ ਹੋਈ ਤੇ ਉਹ ਬਸਤੇ ਲਈ ਘਰ ਨੂੰ ਮੁੜ ਰਹੇ ਸਨ ਕਿ ਰਸਤੇ ਵਿੱਚ ਜ਼ਾਲਮਾਂ ਦੇ ਕਾਬੂ ਆ ਗਏ। ਜ਼ਾਲਮਾਂ ਨੇ ਤਿੰਨਾਂ ਦੇ ਤਿੰਨਾਂ ਨੂੰ ਵੱਢ ਟੁੱਕ ਕੇ ਤੇ ਮਾਸਟਰ ਦੀ ਆਵਾਜ਼ ਕੰਬਦੀ ਰੁਕ ਗਈ। ਮੇਜ਼ ਤੋਂ ਡਸਟਰ ਚੁੱਕ ਕੇ ਉਸਨੇ ਅੱਖਾਂ ਪੂੰਝੀਆਂ। ਇਸ ਤੋਂ ਅਗਲਾ ਹਾਲ ਦੱਸਣ ਲਈ ਮਾਸਟਰ ਨੇ ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ, ਪਰ ਸਫਲ ਨਾ ਹੋ ਸਕਿਆ।
ਫੇਰ ਫੇਰ ਮਾਸਟਰ ਜੀ, ਕਲਾਸ ਵਿੱਚੋਂ ਕਈ ਆਵਾਜ਼ਾਂ ਆਈਆਂ, ਕਿਸੇ ਮੁੰਡੇ ਦੀ ਅੱਖ ਸੁੱਕੀ ਨਾ ਰਹੀ। ਵਿੱਚ ਵਿੱਚ ਸਿਸਕੀਆਂ ਦੀ ਆਵਾਜ਼ ਵੀ ਸੁਣਾਈ ਦੇ ਰਹੀ ਸੀ। ਬੱਚਿਓ, ਖੰਗੂਰੇ ਨਾਲ ਗਲਾ ਸਾਫ਼ ਕਰਕੇ ਮਾਸਟਰ ਨੇ ਦੱਸਣਾ ਸ਼ੁਰੂ ਕੀਤਾ। ਫੇਰ ਮੇਰੇ ਮੁਸਲਮਾਨ ਗੁਆਂਢੀ ਤਿੰਨ ਵੱਢੀਆਂ ਟੁੱਕੀਆਂ ਲਾਸ਼ਾਂ ਨੂੰ ਚੁੱਕ ਲਿਆਏ ਤੇ ਆਪੋ ਆਪਣੇ ਘਰਾਂ ਤੋਂ ਲੱਕੜਾਂ ਲਿਆ ਕੇ ਉਹਨਾਂ ਨੇ ਸਾਡੇ ਵਿਹੜੇ ਵਿੱਚ ਚਿਖਾ ਚਿਣ ਦਿੱਤੀ। ਬਾਹਰ ਨਿਕਲਣ ਦੀ ਸਾਡੇ ਲਈ ਕੋਈ ਵਾਹ ਨਹੀਂ ਸੀ ਰਹੀ। ਇਸ ਤੋਂ ਪਹਿਲਾਂ ਉਹਨਾਂ ਨੇ ਆਪਣੀਆਂ ਜਾਨਾਂ ਖਤਰੇ ਵਿੱਚ ਪਾ ਕੇ ਰਾਤੋਂ ਰਾਤ ਸਾਨੂੰ ਦੋਨਾਂ ਨੂੰ ਕੈਂਪ ਵਿੱਚ ਪਹੁੰਚਾ ਦਿੱਤਾ। ਤੁਸੀਂ ਸੋਚਦੇ ਹੋਵੋਗੇ, ਮਾਸਟਰ ਨੇ ਇੱਕ ਵਾਰੀ ਫਿਰ ਗਲੇ ਨੂੰ ਸਾਫ਼ ਕਰਦਿਆਂ ਕਿਹਾ, ਕਿ ਇਸ ਮਾਮਲੇ ਦਾ ਸਕੂਲ ਦੀ ਨੌਕਰੀ ਨਾਲ ਕੀ ਵਾਸਤਾ। ਮੈਂ ਤੁਹਾਨੂੰ ਇਹ ਦੱਸਣ ਲੱਗਾ ਹਾਂ। ਦੂਸਰੇ ਸਾਥੀਆਂ ਸਮੇਤ ਕਈਆਂ ਕੈਂਪਾਂ ਵਿੱਚ ਰੁਲਦੇ ਖੁੱਲਦੇ ਅਖੀਰ ਅਸੀਂ ਪਿਛਲੇ ਸਾਲ ਇੱਥੇ ਆ ਨਿਕਲੇ। ਕਿਸੇ ਨੇ ਕੋਈ ਧੰਦਾ ਸ਼ੁਰੂ ਕਰ ਦਿੱਤਾ, ਕਿਸੇ ਨੇ ਕੋਈ, ਪਰ ਮੈਂ ਕੀ ਕਰਦਾ? ਮੇਰੇ ਲਈ ਤਾਂ ਇੱਕ ਹੋਰ ਹੀ ਮੁਸੀਬਤ ਖੜ੍ਹੀ ਹੋ ਗਈ ਸੀ। ਪੁੱਤਰਾਂ ਦੇ ਸਦਮੇ ਨਾਲ ਮੇਰੀ ਘਰਵਾਲੀ ਦਾ ਦਿਮਾਗ ਹਿੱਲ ਗਿਆ ਸੀ। ਉਹ ਜਿੱਥੇ ਕਿਸੇ ਮੁੰਡੇ ਨੂੰ ਬਸਤਾ ਚੁੱਕੀ ਸਕੂਲ ਜਾਂਦਿਆਂ ਜਾਂ ਆਉਂਦਿਆਂ ਤੱਕਦੀ ਕਿ ਬੇਤਹਾਸ਼ਾ ਮਗਰ ਉੱਠ ਨੱਸਦੀ ਤੇ ਇਹੋ ਪੁਕਾਰੀ ਜਾਂਦੀ, ਵੇ ਮਹਿੰਦਰ, ਵੇ ਸੱਤੀ, ਵੇ ਪੋਪੀ, ਵੇ ਘਰ ਰੋਟੀ ਠੰਡੀ ਹੁੰਦੀ ਜੇ, ਤੇ ਇਹੋ ਜਿਹਾ ਬੱਕੜਵਾ ਕਰੀ ਜਾਂਦੀ। ਮੁੰਡੇ ਉਸ ਨੂੰ ਦੇਖਦਿਆਂ ਹੀ ਜਾਂ ਤਾਂ ਡਰ ਕੇ ਭੱਜ ਨਿਕਲਦੇ ਜਾਂ ਉਸ ਨੂੰ ਪਾਗਲ ਸਮਝ ਕੇ ਛੇੜਛਾੜ ਕਰ ਦਿੰਦੇ। ਮੇਰੇ ਲਈ ਬੜੀ ਮੁਸ਼ਕਲ ਬਣ ਗਈ। ਮੈਂ ਕੰਮ ਧੰਦਾ ਕਰਦਾ ਕਿ ਉਸ ਦੀ ਰਾਖੀ ਕਰਦਾ। ਹੁਣ ਮੈਂ ਘਰ ਨੂੰ ਬਾਹਰੋਂ ਜਿੰਦਰਾ ਮਾਰ ਕੇ ਉਸ ਨੂੰ ਅੰਦਰ ਡੱਕ ਕੇ ਆਇਆ ਹਾਂ ਤੇ ਇਸੇ ਬੇਰੁਜ਼ਗਾਰੀ ਦੀ ਹਾਲਤ ਵਿੱਚ ਬੈਠਿਆਂ ਬੈਠਿਆਂ ਜਿਹੜੀ ਥੋੜ੍ਹੀ ਬਹੁਤੀ ਪੂੰਜੀ ਮੇਰੇ ਕੋਲ ਹੈ ਸੀ, ਖਾਧੀ ਗਈ। ਕਲਾਸ ਵਿੱਚੋਂ ਫੇਰ ਆਵਾਜ਼ਾਂ ਉੱਠੀਆਂ, ਇੱਕ ਦਿਨ ਉਹ ਮੈਨੂੰ ਵੀ ਮਿਲੀ ਸੀ ਮਾਸਟਰ ਜੀ, ਮੇਰੀ ਵੀ ਇੱਕ ਵਾਰੀ ਉਸ ਬਾਂਹ ਫੜ ਲਈ। ਬਸ ਉਹੀ ਜੇ, ਮਾਸਟਰ ਕਹਿੰਦਾ ਗਿਆ। ਉਸੇ ਦੀ ਚਿੰਤਾ ਨੇ ਮੈਨੂੰ ਇਹ ਨੌਕਰੀ ਕਰਨ ਲਈ ਮਜਬੂਰ ਕੀਤਾ ਹੈ। ਸੋਚਿਆ ਜੇ ਕਦੀ ਮੈਂ ਕਿਸੇ ਸਕੂਲ ਵਿੱਚ ਟੀਚਰ ਲੱਗ ਜਾਵਾਂ, ਮੁੰਡਿਆਂ ਨਾਲ ਪਿਆਰ ਮੁਹੱਬਤ ਪਾ ਕੇ ਆਪਣੇ ਘਰ ਲੈ ਜਾਇਆ ਕਰਾਂ, ਫਿਰ ਖਬਰੇ ਉਹਨਾਂ ਨੂੰ ਵੇਖ ਕੇ ਉਹਨਾਂ ਨਾਲ ਪਿਆਰ ਕਾਰਨ ਵਿਚਾਰੀ ਦੀ ਰੀਝ ਕਿਸੇ ਹੱਦ ਤੱਕ ਪੂਰੀ ਹੋ ਜਾਵੇ। ਤੇ ਪੂਰੇ ਸਾਲ ਭਰ ਤੋਂ ਮੈਂ ਇਸ ਨੌਕਰੀ ਦੀ ਤਲਾਸ਼ ਵਿੱਚ ਫਿਰਦਾ ਰਿਹਾ ਹਾਂ, ਪਰ ਇੱਕ ਪੂਰੇ ਦਸਵੀਂ ਪਾਸ ਨੂੰ ਕੌਣ ਟੀਚਰ ਲਾਂਦਾ? ਨਾ ਐਸ ਵੀ, ਨਾ ਜੇ ਵੀ, ਨਾ ਬੀ ਟੀ, ਕੁਝ ਵੀ ਨਾ। ਛੇਕੜ ਇਸ ਸਕੂਲ ਦੇ ਮੈਨੇਜਰ ਨੂੰ ਸਾਰੀ ਕਹਾਣੀ ਸੁਣਾਈ ਤੇ ਕਿਤੇ ਉਸ ਦੇ ਮਨ ਮਿਹਰ ਪੈ ਗਈ, ਪਰ ਉਹਨਾਂ ਨੇ ਦੋ ਸ਼ਰਤਾਂ ਉੱਤੇ ਮੈਨੂੰ ਰੱਖਿਆ। ਇੱਕ ਤਾਂ ਇਹ ਕਿ ਸਾਲ ਦੇ ਅੰਦਰ ਅੰਦਰ ਮੈਨੂੰ ਟ੍ਰੇਡ ਟੀਚਰ ਬਣਨ ਲਈ ਕੋਈ ਨਾ ਕੋਈ ਡਿਗਰੀ ਹਾਸਲ ਕਰਨੀ ਪਵੇਗੀ। ਦੂਜਾ, ਜੇ ਮੈਂ ਪੜ੍ਹਾਉਣ ਦੇ ਕੰਮ ਵਿੱਚ ਕਾਮਯਾਬ ਨਾ ਹੋ ਸਕਿਆ, ਕਲਾਸ ਨੂੰ ਡਿਸਿਪਲਿਨ ਵਿੱਚ ਨਾ ਰੱਖ ਸਕਿਆ, ਤਾਂ ਮੈਨੂੰ ਫੌਰਨ ਹਟਾ ਦਿੱਤਾ ਜਾਏਗਾ। ਸਾਰੀਆਂ ਸ਼ਰਤਾਂ ਮਨਜ਼ੂਰ ਕਰ ਲਈਆਂ, ਕੇਵਲ ਇਸ ਉਮੀਦ ਉੱਤੇ ਕਿ ਮਤੇ ਉਸ ਦੀ ਜਾਨ ਬਚਾ ਸਕਾਂ।
ਇਤਨਾ ਕਹਿ ਕੇ ਮਾਸਟਰ ਨੇ ਆਪਣੇ ਖਿਆਲ ਆਪਣੇ ਬਿਆਨ ਨੂੰ ਖਤਮ ਕਰ ਦਿੱਤਾ, ਪਰ ਉਧਰ ਕਲਾਸ ਵਿੱਚ ਇੱਕ ਅਜੀਬ ਤਰ੍ਹਾਂ ਦੀ ਘੁਸਰ-ਮੁਸਰ ਸ਼ੁਰੂ ਹੋ ਗਈ, ਜਿਵੇਂ ਹਰ ਇੱਕ ਮੁੰਡਾ ਛੇਤੀ ਤੋਂ ਛੇਤੀ ਆਪਣੇ ਆਪ ਨੂੰ ਮਹਿੰਦਰ ਜਾਂ ਸੱਤੀ ਜਾਂ ਪੋਪੀ ਬਣਾਉਣ ਲਈ ਤਰਲੋ ਮੱਛੀ ਹੋ ਰਿਹਾ ਹੋਵੇ। ਪੜ੍ਹਾਈ ਸ਼ੁਰੂ ਕਰਾਉਣ ਲਈ ਮਾਸਟਰ ਜੋਗਰਾਫੀਏ ਦੀ ਕਿਤਾਬ ਫੋਲ ਹੀ ਰਿਹਾ ਸੀ ਕਿ ਇੱਕ ਮੁੰਡੇ ਨੇ, ਜਿਹੜਾ ਉਮਰ ਵਿੱਚ ਸਾਰਿਆਂ ਤੋਂ ਵਡੇਰਾ ਜਾਪਦਾ ਸੀ, ਖੜ੍ਹਿਆਂ ਹੋ ਕੇ ਸਵਾਲ ਕੀਤਾ, ਮਾਸਟਰ ਜੀ, ਮਹਿੰਦਰ ਆਪਣੀ ਮਾਤਾ ਜੀ ਨੂੰ ਕੀ ਕਹਿ ਕੇ ਬੁਲਾਉਂਦਾ ਹੁੰਦਾ ਸੀ? ਬੇਟਾ, ਮਾਸਟਰ ਬੋਲਿਆ, ਉਹ ਤਿੰਨੇ ਉਸ ਨੂੰ ਅੰਮੀ ਤੇ ਮੈਨੂੰ ਪਾਪਾ ਜੀ ਸੱਦਦੇ ਹੁੰਦੇ ਸਨ। ਮੁੰਡੇ ਨੇ ਜਵਾਬ ਦਿੱਤਾ, ਮੇਰਾ ਨਾਂ ਨਰਿੰਦਰ ਹੈ। ਅੱਗੇ ਤੋਂ ਮੈਂ ਹੈੱਡਮਾਸਟਰ ਹੋਰਾਂ ਨੂੰ ਕਹਿ ਕੇ ਹਾਜ਼ਰੀ ਦੇ ਰਜਿਸਟਰ ਵਿੱਚ ਆਪਣਾ ਨਾਂ ਮਹਿੰਦਰ ਲਿਖਵਾਵਾਂਗਾ। ਕਿਉਂ ਮਾਸਟਰ ਜੀ? ਨਾ ਸੱਚ, ਪਾਪਾ ਜੀ। ਉਹ ਕੋਈ ਇਤਰਾਜ਼ ਤੇ ਨਹੀਂ ਕਰਨਗੇ ਨਾਮ ਬਦਲਣ ਵਿੱਚ? ਇੱਕ ਹੋਰ ਬੋਲਿਆ, ਤੇ ਮੈਂ ਸੱਤੀ ਲਿਖਵਾਵਾਂਗਾ। ਇੱਕ ਹੋਰ ਬੋਲਿਆ, ਤੇ ਮੈਂ ਪੋਪੀ ਲਿਖਵਾਵਾਂਗਾ। ਕਿਉਂ ਪਾਪਾ ਜੀ? ਮੈਂ ਸਾਰਿਆਂ ਤੋਂ ਛੋਟਾ ਵਾਂ ਨਾ ਕਲਾਸ ਵਿੱਚ, ਤੇ ਮੈਂ ਕੀ ਲਿਖਵਾਵਾਂਗਾ? ਤੇ ਮੈਂ ਤੇ ਮੈਂ ਹੰਗਾਮਾ ਜਿਹਾ ਮੱਚ ਗਿਆ ਸਾਰੀ ਕਲਾਸ ਵਿੱਚ। ਇਧਰ ਮਾਸਟਰ ਨੂੰ ਜਿਵੇਂ ਕੋਈ ਨਸ਼ਾ ਜਿਹਾ ਚੜ੍ਹ ਗਿਆ ਤੇ ਇਸੇ ਨਸ਼ੇ ਦੀ ਹਾਲਤ ਵਿੱਚ ਉਹ ਕੁਰਸੀ ਤੋਂ ਉੱਠ ਕੇ ਮੁੰਡਿਆਂ ਦੇ ਵਿਚਾਲੇ ਆ ਖੜੋਤਾ। ਸਾਰਿਆਂ ਨੇ ਉਸ ਨੂੰ ਘੇਰ ਲਿਆ ਤੇ ਇੱਕ ਕਾਵਾਂ ਰੌਲੀ ਸ਼ੁਰੂ ਹੋ ਗਈ, ਪਾਪਾ ਜੀ ਮੈਂ ਮਹਿੰਦਰ, ਪਾਪਾ ਜੀ ਮੈਂ ਸੱਤੀ, ਨਹੀਂ ਪਾਪਾ ਜੀ ਮੈਂ ਸੱਤੀ, ਪਾਪਾ ਜੀ, ਪਾਪਾ ਜੀ, ਪਾਪਾ ਜੀ। ਤੇ ਮਾਸਟਰ ਦੀਆਂ ਬਾਹਾਂ ਵਾਰੋ-ਵਾਰੀ ਸਭਨਾਂ ਨੂੰ ਆਪਣੇ ਸਰੀਰ ਨਾਲ ਘੁੱਟ ਰਹੀਆਂ ਸਨ। ਨਾਲੋਂ ਨਾਲ ਉਹ ਕਹਿ ਰਿਹਾ ਸੀ, ਤਿੰਨਾਂ ਦੇ ਥਾਂ ਪੂਰੇ ਬਾਈ ਪੁੱਤਰ। ਉਹ ਮਹਿੰਦਰ ਦੀ ਮਾਂ ਇਤਨੀ ਖੁਸ਼ ਹੋਵੇਗੀ ਪੁੱਤਰਾਂ ਦੀ ਇਸ ਫੌਜ ਨੂੰ ਵੇਖ ਕੇ, ਡਰ ਹੈ ਕਿਤੇ ਖੁਸ਼ੀ ਵਿੱਚ ਆ ਕੇ ਪਹਿਲਾਂ ਨਾਲੋਂ ਵੀ ਜ਼ਿਆਦਾ ਪਾਗਲ ਨਾ ਹੋ ਜਾਵੇ। ਤੇ ਅਖੀਰ ਬੜੀ ਮੁਸ਼ਕਲ ਨਾਲ ਮਾਸਟਰ ਨੇ ਸਾਰਿਆਂ ਨੂੰ ਥਾਂ ਸਿਰ ਬਿਠਾ ਲਿਆ, ਇਸ ਸ਼ਰਤ ਉੱਤੇ ਕਿ ਛੁੱਟੀ ਤੋਂ ਬਾਅਦ ਉਹ ਸਾਰਿਆਂ ਨੂੰ ਆਪਣੇ ਨਾਲ ਘਰ ਲੈ ਜਾਏਗਾ। ਧੰਨਵਾਦ।